ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਕੀਕਣ ਆਖਾਂ ਮੈਂ ਔਰਤ। ਇੱਕ ਚੀਜ਼ ਉਦੋਂ ਦੱਬੀ ਗਈ ਜਦੋਂ ਜਨਮ ਵੇਲੇ ਦਾਦੀ ਨੇ ਆਖਿਆ ਕਿ ਹੁਣ ਤੇ ਪੋਤੇ ਦਾ ਮੂੰਹ ਵਿਖਾ ਦਿੰਦਾ ਰੱਬਾ, ਪੱਥਰ ਹੀ ਸੁੱਟੀ ਆਉਣਾ ਤੂੰ ਤਾਂ। ਇੱਕ ਚੀਕ ਉਦੋਂ ਦੱਬੀ ਗਈ ਜਦੋਂ ਭੂਆ ਨੇ ਹੱਥੋਂ ਖਿਡੌਣਾ ਖੋਹ ਵੀਰ ਨੂੰ ਫੜਾ ਦਿੱਤਾ ਤੇ ਕਿਹਾ, ਦੇ ਮੁੰਡੇ ਨੂੰ, ਤੇਰਾ ਬੱਬਰ ਨਹੀਂ ਭਰਦਾ ਖੇਡ ਕੇ। ਇੱਕ ਚੀਕ ਉਦੋਂ ਘੁੱਟੀ ਗਈ ਜਦੋਂ ਮਾਂ ਨੇ ਫਰੈਂਚ ਗੁੱਤ ਇਹ ਕਹਿ ਕੇ ਖੋਲ੍ਹ ਦਿੱਤੀ ਕਿ ਕਾਲਜ ਪੜ੍ਹਨ ਜਾਨੀ ਐ ਕਿ ਸ਼ੌਕੀਨੀ ਕਰਨ, ਚੰਗੀ ਮੱਤ ਨਾਲ ਪੜ੍ਹ ਲਾ, ਨਹੀਂ ਤਾਂ ਹਟ ਜਾ। ਇੱਕ ਚੀਕ ਉਦੋਂ ਘੁੱਟੀ ਗਈ ਜਦੋਂ ਵਿਆਹੀ ਨੂੰ ਘਰ ਵਾਲੇ ਨੇ ਕਿਹਾ, ਸੋਸ਼ਲ ਮੀਡੀਆ ਬੰਦ ਕਰ ਸਾਰੇ। ਅੱਗੋਂ ਕਿਹਾ ਹੀ ਨਾ ਗਿਆ ਵੀ ਤੂੰ ਵੀ ਕਰ ਦੇ ਬੰਦ ਆਪਦੇ। ਇੱਕ ਚੀਕ ਉਦੋਂ ਘੁੱਟੀ ਗਈ ਜਦੋਂ ਸੱਸ ਨੇ ਆਖਿਆ ਕਿ ਇਸ ਵਾਰੀ ਮੁੰਡਾ ਚਾਹੀਦਾ, ਨਾ ਹੋਇਆ ਤਾਂ ਦੇਖ ਲਵੀਂ। ਕਿਹਾ ਹੀ ਨਾ ਗਿਆ ਕਿ ਪੁੱਤ ਨੂੰ ਕਹਿ ਪੱਥਰ ਨਾ ਧਰੇ ਮੇਰੇ ਅੰਦਰ। ਚੀਕਾਂ ਘੁੱਟੀਆਂ ਰਹਿ ਜਾਂਦੀਆਂ। ਔਰਤ ਔਰਤ ਦੀ ਦੁਸ਼ਮਣ ਬਣ ਜਾਂਦੀ ਹੈ। ਮਰਦਾਂ ਤੋਂ ਵੱਧ ਔਰਤ ਨੂੰ ਔਰਤ ਤੋਂ ਆਜ਼ਾਦੀ ਚਾਹੀਦੀ ਹੈ। ਗਲਿਆਂ ਦੇ ਪਾਟਣ ਤੋਂ ਪਹਿਲਾਂ ਔਰਤਾਂ ਨੂੰ ਸੁਧਰਨਾ ਹੋਵੇਗਾ। ਧੰਨਵਾਦ।